ਕੀ ਨਾਮ ਹੈ ਤੇਰਾ?
ਸੈਵਲ ਸੈਵਲ
7 7 S E V E N 7 ਮੈਨੂੰ ਤਾਂ 7 ਹੁੰਦਾ।
ਹਾਂ ਟੈਵਲ ਸੈਵਨ
ਸੈਵਲ ਲੱਲਾ।
ਸੈਵਲ ਅੱਛਾ ਤੇ ਤੇਰਾ?
ਹਾਂ ਅਨੁਰਾਗ ਜੀ ਏਹਮ
ਤੇਰਾ? ਤੇਰਾ?
ਸਹਿਜਦੀਪ।
ਨਰੈਣ ਤਰਸੇਮ ਸਿੰਘ
ਤੂੰ?
ਅਭਿਜੋਤ।
अभी जाता है।
ਕਿਹੜੀ ਕਲਾਸ ਚ ਆ?
हाँ पल्ली च पल्ली च।
ਹੈਂ? ਪਹਿਲੀ ਚ? ਇਹ ਤੋਂ ਬਾਅਦ ਕੀ ਕਰਨਾ?
हाँ
ਇਹ ਤੋਂ ਬਾਅਦ ਦੂਜੀ? ਅੱਛਾ ਵੱਡਾ ਹੋ ਕੇ ਤੇਰਾ ਕੀ ਬਣਦਾ ਸੁਪਨਾ?
ਫੌਜੀ
ਫੌਜੀ ਪੱਕਾ? ਤੇਰਾ ਕੀ ਸੁਪਨਾ ਪੁੱਤ?
ਪਰਸੀ ਪਰਸੀ
ਕੁਛ ਵੀ ਨਹੀਂ। ਪੁਲਿਸ ਚ? ਅੱਛਾ ਤੇਰਾ ਪੁੱਤ?
ਤੋਂ ਪੋਤੀ ਜੀ
ਪੁਲਿਸ ਚ?
ਫੌ
ਕ੍ਰਿਕਟਰ। ਗੇਮ 'ਚ ਗੇਮ 'ਚ।
ਕ੍ਰਿਕਟਰ? ਵੈਸੇ ਗੇਮ 'ਚ ਮੌਕੇ ਘੱਟ ਹੁੰਦੇ ਆ ਚ ਪਰ ਕੋਈ ਨਹੀਂ ਜੇ ਤੂੰ ਮਿਹਨਤ ਕਰੇਗਾ ਤਾਂ ਬਣ ਜਾਏਗਾ ਜ਼ਰੂਰ।
ਹਾਂਜੀ।
ਤੇਰਾ ਪੁੱਤ?
ਕਬੱਡੀ ਦਾ ਪਲੇਅਰ
ਅੱਛਾ ਕਬੱਡੀ ਦਾ ਫਿਰ ਲਾਉਣਾ ਉਹਨਾਂ ਸ਼ਾਮ ਨੂੰ ਗੇਮ? ਠੀਕ ਹੈ। ਤੇ ਤੂੰ ਕੀ ਬਣਨਾ ਵੱਡਾ ਹੋ ਕੇ?
फौजी फौजी फौजी।
ਹੈਂ? ਫੌਜੀ। ਗੋਲੀਆਂ ਚਲਾਇਆ ਕਰੇਗਾ? ਕਿੰਨੇ ਬੰਦੇ ਮਾਰ ਦਿਆ ਕਰੇਗਾ ਰੋਜ਼?
ਵਾਧੂ ਵਾਧੂ।
ਹੈਂ?
ਤੂੰ ਮਾਰਿਆ ਕਰੂੰਗਾ
ਹੁਣ ਤੁਸੀਂ ਪੂ ਹੁਣ ਤੁਸੀਂ ਪੂਲ 'ਚ ਨਹਾਉਣਾ ਫਿਰ?
ਹਾਂਜੀ।
ਹਾਂਜੀ
ਅੱਛਾ। ਤੇ ਚੱਲ ਮੈਨੂੰ ਸਵਾਲ ਦੱਸੋ ਇੱਕ।
ਹਾਂਜੀ। ਕੋਈ ਮਰਜ਼ੀ ਦੱਸ ਦਿਓ ਜੀ।
ਹਾਂ ਕੋਈ ਮਰਜ਼ੀ ਕੋਈ ਮਰਜ਼ੀ ਉਹਦਾ ਉੱਤਰ ਦੇ ਸਕਦਾ ਸਵਾਲ ਦਾ ਠੀਕ ਹੈ?
ਹਾਂਜੀ।
ਹੁਣ ਖੇਤਾਂ 'ਚ ਕਿਹੜੀ ਫਸਲ ਖੜੀ ਹੈ?
ਕਣਕ।
ਕਣਕ ਜੀ ਕਣਕ ਜੀ
ਤੇ ਕਾਹਦੇ ਨਾਲ ਵੱਢਦੇ ਹੁੰਦੇ ਆ?
ਮਸ਼ੀਨ ਜੀ
ਕਪਰੈਨ ਨਾਲ।
ਉਹਨੂੰ ਕੀ ਕਹਿੰਦੇ ਆ ਹੋਰ?
ਕਪਰੈਨ।
ਜੀ
ਕੀ ਕਹਿੰਦੇ ਆ?
ਕਿਰਪੈਨ।
ਕਿਰਪਾਨ
ਕਿਰਪੈਨ।
ਹਾਂਜੀ।
ਤੇ ਜਦੋਂ ਕਿਰਪੈਨ ਨਹੀਂ ਹੁੰਦੀ ਸੀ ਉਦੋਂ ਕਣਕ ਕਾਹਦੇ ਨਾਲ ਵੱਢਦੇ ਸੀ?
ਹੱਥਾਂ ਨਾਲ ਜੀ
ਹੱਥਾਂ ਨਾਲ।
ਦਾਤੀਆਂ ਨਾਲ?
ਦਾਤੀਆਂ ਨਾਲ ਜੀ
ਹਾਂਜੀ।
ਕੱਢਦੇ ਕਾਹਦੇ ਨਾਲ ਸੀ?
ਕਰਦੇ ਜੀ ਐ ਮਾਰਦੇ ਹੁੰਦੇ ਸੀ ਜੀ ਆਏ
ਕਾਹਦੇ ਨਾਲ ਮਾਰ ਦਿੰਦੇ?
ਡੰਡੇ ਮਾਰਦੇ ਜਾਂ ਹੀ ਸੜਕ ਤੇ ਖਿਲਾਰ ਦਿੰਦੇ ਸੀ ਵੀ ਸਾਧਨ ਆਉਂਦੇ ਜੀ ਉਹਨਾਂ ਨੂੰ ਮਿਹਦਿਆਂ ਦੇ ਤੇ ਜਿਹੜੀ ਫੂਸਲੇ ਹੁੰਦੇ ਜੀ ਉਹ ਇੱਕ ਸਾਈਡ ਹੋ ਜਾਂਦੇ ਆ ਜੀ ਉਹਨਾਂ ਦੀ ਹਵਾ ਨਾਲ ਤੇ ਕਣਕ ਬਾਹਰ ਆ ਜਾਂਦੀ ਹੈ ਜੀ।
ਕਣਕ
ਤੇ ਇੰਨੇ ਲੋਕਾਂ ਦੀ ਕਣਕ ਤਾਂ ਸੜਕਾਂ ਹੀ ਭਰ ਜਾਂਦੀਆਂ ਹੋਣਗੀਆਂ ਫਿਰ।
ਹਾਂਜੀ।
ਹੈਂ?
ਕਈ ਤਾਂ ਜੀ ਘੋਟੇ ਨਾਲ ਕੁੱਟ-ਕੁੱਟ ਕੇ।
ਗਲਤ ਜਵਾਬ ਆ।
ਕਈ ਜੀ ਉਹ ਰੱਖ ਕੇ ਜੀ ਡੰਡਾ ਜੀ ਐ ਮਾਰਦੇ ਉੱਤੇ ਨਿਕਲ ਜਾਂਦੀ ਜੀ
ਤੇਰਾ ਵੀ ਗਲਤ ਜਵਾਬ ਆ। ਕਿਵੇਂ ਕੱਢਦੇ ਸੀ ਪੁੱਤ?
ਜਾਂ ਹੀ ਉਹ ਪੱਖੇ ਨਾਲ ਪੱਖੇ ਪੱਖੇ ਇੱਕ ਇੱਕ ਜੀ ਉਹ ਨਹੀਂ ਹੁੰਦਾ ਛੱਜ ਛੱਜ।
ਕਣਕ ਨੂੰ ਵੱਢ ਲੈਂਦੇ ਸੀ। ਛੱਜ ਨਾਲ ਤਾਂ ਉਡਾਉਂਦੇ ਹੁੰਦੇ ਸੀ।
ਆ ਜਿਹੜਾ ਉਹ ਪੱਥਰ ਜਿਹਾ ਉਹ ਨੀ ਹੁੰਦਾ ਸੀ ਗੋਲ ਗੋਲ ਜਿਹਾ ਲੋਹੇ ਦਾ ਹੁੰਦਾ ਸੀ ਉਹਨੂੰ ਐ ਮਾਰਦੇ ਸੀ ਉਹ ਨਿਕਲ ਜਾਂਦੇ ਸੀ ਪੱਲੀ ਵਿਛਾ ਲੈਂਦੇ ਸੀ ਥੱਲੇ।
ਗਲਤ ਜਵਾਬ। ਪਹਿਲਾਂ ਹੁੰਦਾ ਸੀ ਹੜੰਬੇ। ਵੇਖੇ ਨਹੀਂ ਹੜੰਬੇ ਟਰੈਕਟਰ ਮਗਰ?
ਹਾਂ ਵੇਖਿਆ ਜੀ ਵੇਖਿਆ ਜੀ
ਜਿਹਦੇ ਤੇ
ਵੇਖਿਆ ਜੀ
ਵੇਖਿਆ ਹਾਂਜੀ।
ਰੁੱਗ ਲਾਉਂਦੇ ਹੁੰਦੇ ਸੀ, ਉਹਦੇ ਨਾਲ ਤੂੜੀ ਇੱਕ ਪਾਸੇ ਹੋਈ ਜਾਂਦੀ ਸੀ ਤੇ ਦਾਣੇ ਇੱਕ ਪਾਸੇ ਹੋਈ
ਹਾਂਜੀ
ਇੱਕ ਪਾਸੇ।
ਜਾਂਦੇ ਸੀ। ਅੱਛਾ, ਜਦੋਂ ਹੜੰਬੇ ਵੀ ਨਹੀਂ ਹੁੰਦੇ ਸੀ, ਉਦੋਂ ਕਣਕ ਕਿਵੇਂ ਕੱਢਦੇ ਸੀ ਦੱਸੋ? ਪਤਾ ਕਿਸੇ ਨੂੰ?
ਨਹੀਂ ਜੀ।
ਉਦੋਂ ਲੈ, ਹਵਾ ਨਾਲ ਡਾ, ਹਵਾ ਕਣਕ ਨਹੀਂ ਉੱਡਦੀ ਸੀ, ਹਵਾ ਨਾਲ ਡਾ ਕੇ।
ਹਵਾ ਨਾਲ ਉਡਾ ਕੇ।
ਦੱਸੀ ਕਿਵੇਂ ਕੱਢਦੇ ਸੀ? ਜਾਂ ਕਿੱਧਰ?
ਕਮਾਲ।
ਹੈਂ? ਫੂਕਾ ਮਾਰ ਕੇ? ਉਦੋਂ ਕਿਵੇਂ ਕਰਦੇ ਸੀ?
ਪਤਾ ਨਹੀਂ।
ਉਦੋਂ ਕਣਕ ਨੂੰ ਵੱਢ ਕੇ ਡਰਮੀਆਂ ਨਾਲ ਕੁਤਰ ਲੈਂਦੇ ਸੀ, ਠੀਕ ਹੈ, ਪੱਠੇ ਕੁਤਰਨ ਵਾਲੀ ਮਸ਼ੀਨ ਵਾਂਗੂ।
ਅੱਛਾ ਜੀ।
ਹਾਂਜੀ।
ਫਿਰ ਉਹਨੂੰ ਅਡਾਉਂਦੇ ਸੀ, ਤੂੜੀ ਅਲੱਗ ਹੋ ਜਾਂਦੀ ਸੀ, ਦਾਣੇ ਅਲੱਗ ਹੋ ਜਾਂਦੇ ਸੀ। ਜਦੋਂ ਡਰਮੀਆਂ ਵੀ ਨਹੀਂ ਸੀ, ਉਦੋਂ ਕੀ ਕਰਦੇ ਸੀ? ਉਦੋਂ ਸਾਰੀ ਕਣਕ ਨੂੰ ਖੇਤਾਂ 'ਚ ਪਿੜਾਂ 'ਚ ਲਿਆਉਂਦੇ ਸੀ ਪਹਿਲਾਂ ਪਿੰਡ ਕੋਲੇ ਗੱਡਿਆਂ ਤੇ ਢੋ ਕੇ, ਤੇ ਕੀ ਕਰਦੇ ਸੀ ਉਹਦਾ ਉਹ ਉਹਦੇ ਮਤਲਬ ਬਲਦਾਂ ਦੇ ਪਿੱਛੇ ਕੋਈ ਡਾਣਾ ਬੰਨ੍ਹ ਕੇ ਉਹਦਾ ਗਾਹ ਪਾ ਕੇ, ਗਾਹ ਬਣਾ ਕੇ ਉਹਦਾ ਤੇ ਉਹ ਕਰ ਦਿੰਦੇ ਸੀ, ਠੀਕ ਹੈ।
ਹਾਂਜੀ।
ਹੁਣ ਉਨੀ ਮਿਹਨਤ ਕਰਨੀ ਪੈਂਦੀ ਹੈ ਕਿ ਨਹੀਂ?
ਹਾਂਜੀ।
ਕਰਨੀ ਪੈਂਦੀ ਹੈ ਜੀ ਨਹੀਂ ਜੀ।
ਨਹੀਂ ਪੈਂਦੀ ਹੈ ਨਾ ਹੁਣ? ਨਹੀਂ, ਹੁਣ ਪਾਸੇ ਖੜਾ ਤੋਂ ਕਣਕ ਵੱਢੀ ਜਾਂਦੀ ਹੈ।
ਹਾਂਜੀ।
ਹਾਂਜੀ।
ਹੁਣ ਮੇਰੇ ਨਾਲ ਪ੍ਰੋਮਿਸ ਕਰੋ, ਪੜੋਗੇ ਨਾ ਸਾਰੇ ਜਾਣੇ?
ਹਾਂਜੀ।
ਹਾਂਜੀ।
ਪੜ੍ਹ ਕੇ ਤੇ ਬਣੋਗੇ ਨਾ ਫੌਜੀ?
ਹਾਂਜੀ।
ਹਾਂਜੀ। ਮੈਂ ਸ- ਮੈਂ ਬਾਈ ਸੀ ਆਰ ਡੀ ਲੱਗੂਗਾ।
ਠੀਕ ਹੈ, ਠੀਕ ਹੈ। ਦਸਵੀਂ ਤੋਂ ਬਾਅਦ ਗਿਆਰ੍ਹਵੀਂ ਚੂਜ਼ ਕਰਨ ਵੇਲੇ ਜਦੋਂ ਗਿਆਰ੍ਹਵੀਂ ਦੇ ਵਿੱਚ ਸਬਜੈਕਟ ਦੇਖਣੇ ਆ, ਪਲੱਸ ਵਨ ਤੇ ਪਲੱਸ ਟੂ, ਉਹਦੇ ਵਿੱਚ ਦੇਖਣਾ ਤੁਸੀਂ ਵੀ ਆਰਟਸ ਹੀ ਕਰੋਗੇ ਤਕਰੀਬਨ ਸਾਰੇ, ਤੇ ਜੇ ਕੋਈ ਨਾਨ ਮੈਡੀਕਲ ਕਰ ਸਕਦਾ ਤਾਂ ਬਾਹਲੀ ਚੰਗੀ ਗੱਲ ਹੈ, ਠੀਕ ਹੈ।
ਪਲੱਸ ਵਨ ਤੇ ਬੀ ਏ। ਤੇ ਬੀ ਏ। ਨਹੀਂ ਨਾਨ ਨਾਨ ਮੈਡੀਕਲ ਜੀ।
ਤੇ ਟਿਊਸ਼ਨ ਅੱਗੇ ਪਹੁੰਚਾ ਦਿੰਦੀ ਆਪਾਂ ਨੂੰ?
ਟਿਊਸ਼ਨ ਜੀ ਮੇਰਾ ਹੀ ਚਾ ਮੇਰਾ
ਨਹੀਂ, ਠੀਕ ਹੈ। ਆਪਣੇ 'ਚ ਜੱਜ
ਮੇਰਾ ਚਾਚਾ ਆਪ ਹੀ ਟੀਚਰ ਹੈ ਜੀ, ਉਹ ਪੜ੍ਹਾ ਦਿੰਦਾ।
ਉਹਨਾਂ ਜੀ ਆਪ ਹੀ ਮਿਹਨਤ ਕਰ ਲਓ ਜੀ।
ਜਜ਼ਬਾ ਹੋਣਾ ਚਾਹੀਦਾ।
ਉਹਨਾਂ ਆਪ ਹੀ ਮਿਹਨਤ ਕਰ ਲਓ ਜੀ ਵਧਦਾ।
ਸਵੇਰੇ ਪੰਜ ਵਜੇ ਉੱਠ ਕੇ ਆਪ ਪੜ੍ਹਿਆ ਕਰੋ।
ਮੈਂ ਤਾਂ ਜੀ ਪੰਜ ਵਜੇ ਉੱਠ ਕੇ
ਤੁਸੀਂ ਇਹ ਸੋਚਣਾ ਵੀ ਜਿਹੜਾ ਕੰਮ ਸਾਡਾ ਬਾਪ ਕਰਦਾ ਸੀ, ਅਸੀਂ ਉਹਨੂੰ ਫ੍ਰੀ ਕਰਨਾ ਉਹ ਤੋਂ, ਠੀਕ ਹੈ।
ਓਕੇ।
ਅਸੀਂ ਆਪ ਨੌਕਰੀ ਤੇ ਲੱਗਣਾ, ਠੀਕ ਹੈ ਨਾ?
ਓਕੇ ਠੀਕ।
ਓਕੇ, ਠੀਕ ਹੈ।
ਹਾਂਜੀ।
ਨਹਾਉਣਾ ਨਹਾ ਲਓ, ਲੈ ਮੋਟਰ ਛੱਡ ਦੇਣਾ, ਮਾਰ ਲਓ ਛਾਲ।
ਮੋਟਰ ਹੈਗੀ ਹੈ ਜੀ, ਪਾਣੀ ਹੈਗਾ।
ਨਹੀਂ ਬਾਈ ਮੋਟਰ ਸਾਈਡ ਤੋਂ।